ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਚੈਨਲ ਦੇ ਉੱਤੇ। ਅੱਜ ਵੀਰੇ 7501 ਦੇ ਖੇਤ ਦੇ ਵਿੱਚ ਖੜੇ ਆ, ਸਾਵਾ, ਜਿਹੜਾ ਕਿ ਬਸ ਆਹ ਹਫਤੇ ਦੇ ਵਿੱਚ ਵੱਢ ਦੇਣਾ ਤੇ ਹਰਾ ਕਚੂਰ ਖੜਾ। 2 2.25 ਗੱਟੇ ਇਹਨੂੰ ਯੂਰੀਆ ਪਾਈ ਸੀ। ਅੱਜ ਮੁੰਜਰ ਤੋੜ ਕੇ ਇਹਦੇ ਦਾਣੇ ਦੀ ਗਿਣਤੀ ਕਰਦੇ ਆ ਵੀ ਕਿੰਨੇ ਦਾਣੇ ਨੇ। ਹਾਲਾਂਕਿ ਇਹਦੇ ਨਾਲ ਝਾੜ ਦਾ ਕੋਈ ਅੰਦਾਜ਼ਾ ਨਹੀਂ ਹੋਣਾ ਵੀ ਕਿੰਨਾ ਝਾੜ ਆ। ਝਾੜ ਹਮੇਸ਼ਾ ਵਿੱਚੋਂ ਖੇਤ ਦੇ 4-5 ਮੁੰਜਰਾਂ ਤੋੜ ਕੇ, ਵੱਡੀ, ਲੰਮੀ, ਛੋਟੀ, ਹਨਾ, 4-5 ਤੋੜ ਕੇ ਉਹਨਾਂ ਦਾ ਵੇਟ ਕਰਨ ਨਾਲ ਪਤਾ ਲੱਗਦਾ ਤੇ ਬੂਟੇ ਦੇ ਵਿੱਚ ਕਿੰਨੀਆਂ ਸ਼ਾਖਾਵਾਂ ਨੇ ਉਹਦੇ ਨਾਲ ਪਤਾ ਲੱਗਦਾ। ਇਹ ਵੈਸੇ ਹੀ ਅੰਦਾਜ਼ਨ ਅਗਲੀ ਵਾਰ ਜਾਂ ਡਾਟਾ ਕਲੈਕਟ ਕਰਨ ਦੇ ਲਈ ਮੈਂ ਦਾਣੇ ਗਿਣੇ ਨੇ। ਇੱਕ ਨਾਰਮਲ ਜਿਹੀ ਮੁੰਜਰ ਕੋਈ ਵੀ ਤੋੜ ਲਈ, ਠੀਕ ਹੈ, ਤੇ ਇੱਕ 126 ਜਿਹੜਾ ਪਨੀਰੀ ਵਾਲੀ ਥਾਂ ਤੇ ਲਾਇਆ, ਉਹ ਵੀ ਤੁਹਾਨੂੰ ਦਿਖਾਵਾਂਗੇ। ਉਹਦੇ 'ਚ haldi rog ਬਹੁਤ ਜ਼ਿਆਦਾ, ਕਈ ਵੀਡੀਓ ਪਾਉਂਦੇ ਨੇ ਆ haldi rog 126 ਦੇ ਵਿੱਚ ਤੁਸੀਂ ਦੇਖੋ ਕਿੰਨਾ, ਹਨਾ, ਇਹਨੂੰ ਕੋਈ ਦਵਾਈ ਕੰਟਰੋਲ ਨਹੀਂ ਕਰ ਸਕਦੀ। ਇਹਦੇ ਬਾਰੇ ਮੈਂ ਸਪੈਸ਼ਲ ਵੀਡੀਓ ਵੀ ਪਾਈ ਹੋਈ ਹੈ ਵੀਰੇ, ਫਜ਼ੂਲ ਖਰਚੀ ਨਾ ਕਰੋ। ਜਿਹੜਾ ਦਾਣਾ ਇੱਕ ਵਾਰੀ ਪਟਾਕਾ ਮਾਰ ਗਿਆ, ਜਿਹੜੇ 'ਚ ਹਲਦੀ ਆ ਗਈ, ਉਹਨੂੰ ਤੁਸੀਂ ਰਿਕਵਰ ਨਹੀਂ ਕਰ ਸਕਦੇ, ਹਨਾ। ਐਵੇਂ ਫਜ਼ੂਲ ਖਰਚਾ ਨਾ ਕਰੀ ਜਾਓ 15-2000 ਰੁਪਇਆ ਲਾ ਕੇ। ਜਿੱਥੇ ਆ ਗਿਆ ਤਾਂ ਉੱਥੇ ਰਹਿਣਾ ਹੀ ਰਹਿਣਾ। ਇਹ ਜ਼ਿਆਦਾ ਮੀਂਹ ਜਿੱਥੇ ਪਏ ਨੇ, ਹਿਊਮਿਡਿਟੀ ਜ਼ਿਆਦਾ ਸੀ, ਉਦੋਂ ਜਿਹੜਾ ਝੋਨਾ ਮੀਂਹਾਂ 'ਚ ਆਇਆ ਉਹਦੀ ਮਾਰ ਪੈ ਗਈ। ਇੱਧਰ 7501 ਆ ਮੇਰੇ ਕੋਲੇ, ਕਈ ਵੀਡੀਓ ਆਈ ਜਾਂਦੀਆਂ, ਕਈ ਫੋਟੋਆਂ ਆਈ ਜਾਂਦੀਆਂ, 28p67 ਦੀਆਂ ਵੀ ਫੋਟੋਆਂ ਆਈ ਜਾਂਦੀਆਂ ਵੀ ਵੀਰੇ ਹਲਦੀ ਬਹੁਤ ਆ। ਉਹ ਉਦੋਂ ਮੌਸਮ ਦੇ ਵਿੱਚ ਜਦੋਂ ਲਗਾਤਾਰ ਮੀਂਹ ਜੇ ਪਏ ਨੇ, ਛੜਾਕੇ ਜੇ ਆਏ ਨੇ, ਹਨਾ, ਹਿਊਮਿਡਿਟੀ ਉਦੋਂ ਬਹੁਤ ਜ਼ਿਆਦਾ ਸੀ ਤੇ ਜ਼ਿਆਦਾ ਜਿਹਨੇ ਯੂਰੀਆ ਪਾਈ ਸੀ ਉਦੋਂ ਆ ਗਿਆ। ਤੇ ਗੋਭ ਦੇ ਸਮੇਂ ਇਹਨੂੰ ਸਪਰੇਅ ਕਾਪਰ ਕੂਪਰ ਵਾਲੀਆਂ ਕਰਨੀਆਂ ਹੁੰਦੀਆਂ, ਜਿਹਨੇ ਨਹੀਂ ਕੀਤੀ ਉਹਦੇ ਜ਼ਿਆਦਾ, ਜਿਹਨੇ ਕਰਤੀ ਜਾਂ ਨਟੀਵੋ ਵਧੀਆ ਚੰਗੀ ਸਪਰੇਅ ਕਰਤੀ ਉਹਦੇ ਘੱਟ ਆ, ਹਨਾ। ਇਹਦਾ ਕੋਈ ਇਲਾਜ ਨਹੀਂ ਹੈਗਾ, ਐਵੇਂ ਖਰਚਾ ਨਾ ਕਰੋ। ਬਾਕੀ ਦਾਣੇ ਤੁਹਾਡੇ ਸਾਹਮਣੇ ਇੱਕ ਮੁੰਜਰ ਦੇ ਗਿਣਨ ਲੱਗਾ, ਇਹ ਵੈਸੇ ਹੀ ਹੈ, ਇਹਦੇ ਨਾਲ ਝਾੜ ਦਾ ਕੋਈ ਅੰਦਾਜ਼ਾ ਨਹੀਂ ਹੋਣਾ। ਇਹ ਮੈਂ ਸਪਸ਼ਟ ਕਰਤਾ ਵੀ ਕਿੰਨਾ ਝਾੜ ਨਿਕਲੂਗਾ, ਉਹ ਵੀ ਤੁਹਾਨੂੰ ਵੀਡੀਓ 'ਚ ਦੱਸ ਦੂੰ ਕਿੰਨਾ ਜਦੋਂ ਵੱਢਿਆ ਗਿਆ। ਇਹ ਵੈਸੇ ਹੀ ਕਾਊਂਟਿੰਗ ਕੀਤੀ ਆ ਵੀ ਕਿੰਨੇ ਦਾਣੇ ਨਿਕਲੇ ਆ। ਕਈ ਭਰਾ ਪਾਈ ਜਾਂਦੇ ਨੇ ਵੀ 400 ਦਾਣਾ ਹੋ ਗਿਆ ਜੀ, 500 ਦਾਣਾ ਹੋ ਗਿਆ, ਪਰ ਇਹੋ ਜਿਹੀ ਕੋਈ ਗੱਲ ਨਹੀਂ ਵੀਰੇ। ਜਿਹੜੇ ਦਾਣੇ ਹੋਏ ਨੇ ਉਹ ਟੋਟਲ ਮੈਂ ਤੁਹਾਨੂੰ ਐਂਡ ਤੇ ਦੱਸ ਦੂੰ ਵੀ ਕਿੰਨੇ ਹੋਏ ਨੇ। ਪਰ ਝਾੜ ਦਾ ਅੰਦਾਜ਼ਾ ਜਦੋਂ ਕੰਡੇ ਤੇ ਚੜ੍ਹੀਆਂ ਉਦੋਂ ਹੀ ਪਤਾ ਲੱਗੂਗਾ, ਜਦੋਂ ਜੇਬ 'ਚ ਪੈਸੇ ਆਏ, ਬੋਰੀਆਂ ਦੇ ਨਗ ਹੋਏ, ਉਦੋਂ ਹੀ ਪਤਾ ਲੱਗੂ ਵੀ ਕਿੰਨੇ ਕਿਹੜੇ ਭਾਅ ਪਈ ਹੈ, ਠੀਕ ਹੈ। ਤੇ ਤੇਲਾ ਵੀਰੇ ਆ ਗਿਆ। ਜਿਹੜੀਆਂ ਵੈਰਾਈਟੀਆਂ 15-20 ਦਿਨਾਂ ਤੱਕ ਵੀ ਵੱਢੀਆਂ ਜਾਣੀਆਂ ਤੇ ਤੁਸੀਂ ਸਪਰੇਅ ਕਰੀ ਨੂੰ ਹਫਤਾ ਹੋ ਗਿਆ, ਤੁਹਾਨੂੰ ਲੱਗਦਾ ਵੀ ਹੁਣ ਵੱਢੀ ਜਾਣੀ ਆ 10-15 ਦਿਨਾਂ ਤੱਕ, ਨਾ ਕਰੋ। ਜਿਹੜੇ ਝੋਨੇ ਮਹੀਨਾ ਲੈ ਜਾਣਗੇ ਉਹਦੇ ਵਿੱਚ ਤੇਲਾ ਸਾਰੇ ਜਗ੍ਹਾ ਤੇ ਨਹੀਂ ਹੁੰਦਾ, ਦੌਗੀਆਂ ਤੇ ਹੁੰਦਾ, ਉੱਥੇ ਕਰ ਲਿਓ। 200
ਹਾਂਜੀ, ਤਾਂ ਇੱਕ ਮੁੰਜਰ ਦੇ ਵਿੱਚ 286 ਦਾਣੇ ਹੋਏ ਨੇ, ਠੀਕ ਹੈ। ਤੁਸੀਂ ਵੀ ਘਰੇ ਕਾਊਂਟ ਕਰ ਲਿਓ ਵੀ ਕਿੰਨੇ ਕੁ ਦਾਣੇ ਨੇ। ਬਾਕੀ ਵੇਟ ਕਰਨ ਦੀ ਵੀ ਵੀਡੀਓ ਪਾਉਂਗਾ ਮੈਂ, ਮੁੰਜਰ ਦੇ ਵਿੱਚ ਕਿੰਨਾ ਵੇਟ ਹੋਊਗਾ, ਠੀਕ ਹੈ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਫੋਲੋ ਕਰ ਲਓ ਜਿਹੜੇ ਫੇਸਬੁੱਕ ਤੇ ਦੇਖ ਰਹੇ ਹੋ, ਹੋਰ ਵੀਡੀਓ ਪੈਂਦੀਆਂ ਰਹਿਣਗੀਆਂ ਜੀ। Thank you so much ਜੀ।